ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ simple salwar ਦੀ ਕਟਿੰਗ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ, ਮੇਰੇ ਕੋਲ 2 ਮੀਟਰ ਫੈਬਰਿਕ ਹੈ ਤੇ ਇਹਨੂੰ ਆਪਾਂ ਫੋਲਡ ਕਰਾਂਗੇ ਪਹਿਲੇ। ਠੀਕ ਹੈ ਜੀ, ਇਹਨੂੰ ਫੋਲਡ ਕਰਕੇ ਦੋ ਫੋਲਡ ਕਰਨਾ, ਵਿੱਚੋਂ ਆਪਾਂ ਪੱਲੇ ਕੱਢਾਂਗੇ, ਵਿੱਚੋਂ ਹੀ ਕੁੰਦੇ ਕੱਢਾਂਗੇ। ਪਹਿਲਾਂ ਇਹਨੂੰ ਆਪਾਂ ਵਿਛਾ ਲਾਂਗੇ ਫੋਲਡ ਕਰਕੇ, ਦੋ ਫੋਲਡ ਕਰਕੇ ਤੇ ਚੰਗੀ ਤਰ੍ਹਾਂ ਇਹਦੇ ਵਾਲ ਵੂਲ ਕੱਢ ਲਾਂਗੇ ਤੇ ਇਹਨੂੰ ਵਿਛਾ ਦਾਂਗੇ ਆਪਾਂ। ਤੇ ਇਹਨੂੰ ਆਪਾਂ ਦਿੱਤਾ ਵਿਛਾ ਤੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਸਾਈਡ ਤੋਂ ਪੱਲੇ ਕੱਢਾਂਗੇ। ਤੇ ਮੇਰੀ ਸਲਵਾਰ ਦੀ ਲੰਬਾਈ ਹੈਗੀ ਹੈ 35 ਇੰਚ, ਠੀਕ ਹੈ ਜੀ। ਤੇ ਮੈਂ 5 ਇੰਚ ਦੀ ਬੈਲਟ ਪਾਵਾਂਗੀ ਤੇ 35 ਚੋਂ 5 ਕੱਢ ਦਈਏ ਤੇ ਰਹਿ ਗਏ 30। ਤੇ 30 ਤੋਂ ਆਪਾਂ 1 ਇੰਚ ਸਿਲਾਈ ਵਾਸਤੇ ਲਵਾਂਗੇ। 31 ਇੰਚ ਮੈਂ ਟੋਟਲ ਸਲਵਾਰ ਦੀ ਲੰਬਾਈ ਲਵਾਂਗੀ, ਠੀਕ ਹੈ ਜੀ। ਤੇ 31 ਇੰਚ ਆਪਾਂ ਸਾਈਡ ਤੋਂ ਲੈ ਲਾਂਗੇ ਪਹਿਲੇ। 31 ਇੰਚ ਦੇ ਇਹਨੂੰ ਫੋਲਡ ਕਰਕੇ, ਇਹਨੂੰ ਮੈਂ ਫੋਲਡ ਕਰ ਲਿਆ, ਮਤਲਬ ਓਨਾ ਹੀ ਫੋਲਡ ਕਰਨਾ, 5.5 ਮੈਂ ਫੋਲਡ ਕੀਤਾ, ਠੀਕ ਹੈ ਜੀ। ਇਹਨੂੰ ਵਿਛਾ ਕੇ ਤੇ ਮੇਰਾ ਪੌਂਚਾ ਹੈਗਾ 6 ਇੰਚ ਤਿਆਰ ਤੇ ਇੱਥੋਂ ਮੈਂ 5.5 ਲਵਾਂਗੀ। ਇਹ ਮੈਂ 5.5 ਲਿਆ ਤੇ 5.5 ਤੇ ਕੱਪੜਾ ਸੈੱਟ ਕਰ ਲਾਂਗੇ। ਠੀਕ ਹੈ ਜੀ, 5.5 ਲੈ ਲਾਂਗੇ। ਤੇ ਸਾਰਾ ਬਰਾਬਰ ਕਰ ਲਾਂਗੇ ਪੂਰੇ ਪੌਂਚੇ ਤੇ 5.5 ਲੈ ਕੇ। ਉਹ ਤੋਂ ਬਾਅਦ ਲੰਬਾਈ ਇੱਕ ਵਾਰੀ ਸਾਰਾ ਚੈੱਕ ਕਰ ਲਾਂਗੇ। ਉਹ ਤੋਂ ਬਾਅਦ ਲੰਬਾਈ ਲਵਾਂਗੇ। ਲੰਬਾਈ ਹੈਗੀ ਹੈ ਇਹਦੀ, ਮੈਂ 31 ਇੰਚ ਲੈ ਰਹੀ ਹਾਂ ਤੇ 5 ਇੰਚ ਦੀ ਬੈਲਟ ਕੱਢ ਕੇ 30 ਤੇ 1 ਇੰਚ ਐਕਸਟਰਾ ਲੈਣੀ ਆ ਸੀਨ ਵਿੱਚ ਆਉਣ ਵਾਸਤੇ, ਕਿ 31 ਇੰਚ ਟੋਟਲ ਲੰਬਾਈ ਲੈ ਲਾਂਗੇ ਆਪਾਂ। ਠੀਕ ਹੈ ਜੀ, ਮੈਂ 31 ਇੰਚ ਲੰਬਾਈ ਲਈ ਹੈ। ਉਹ ਤੋਂ ਬਾਅਦ ਆਪਾਂ ਜਿਹੜਾ ਅਗਲਾ ਕੱਪੜਾ ਐਕਸਟਰਾ ਉਹ ਆਪਾਂ ਕੱਟ ਕਰ ਦਾਂਗੇ ਬਾਅਦ 'ਚ, ਤੇ ਪਹਿਲਾਂ ਆਪਾਂ ਪੌਂਚਾ ਕੱਟ ਕਰ ਦਾਂਗੇ, ਮਤਲਬ ਪੱਲੇ ਕੱਟ ਕਰਾਂਗੇ। ਇੱਥੋਂ ਆਪਾਂ ਕੱਟ ਕਰ ਦਾਂਗੇ।
ਮੈਂ ਸਾਰਾ ਕੱਟ ਕਰ ਦਾਂਗੀ, ਇਹ ਕੱਪੜਾ ਅਲੱਗ ਕਰ ਦਾਂਗੀ। ਉਸ ਤੋਂ ਬਾਅਦ ਆਪਾਂ ਜਿੰਨੇ ਪੱਲੇ ਲਏ ਆ ਉਹ ਆਪਾਂ ਕੱਟ ਕਰਨੇ ਆ। ਠੀਕ ਹੈ ਜੀ, ਇਹ ਹੋ ਗਏ ਪੱਲੇ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਤੇ ਇਹ ਐਕਸਟਰਾ ਪੀਸ ਹੈ, ਇਹਦੀ ਬੈਲਟ ਨਹੀਂ ਬਣਨੀ, ਥੋੜ੍ਹਾ ਇਹਦੇ 'ਚ ਜੋੜ ਪਵੇਗਾ, ਇਹ 'ਚੋਂ ਮੈਂ ਬਾਅਦ 'ਚ ਜੋੜ ਪਾਵਾਂਗੀ। ਤੇ ਸਭ ਤੋਂ ਪਹਿਲਾਂ ਫਿਰ ਆਪਾਂ ਕੁੰਦੇ ਕੱਟ ਕਰਾਂਗੇ। ਕੁੰਦੇ ਕੱਟ ਕਿੱਦਾਂ ਕਰਨੇ ਆ? ਤੇ ਇਹਦਾ ਹੈਗਾ 15 ਇੰਚ ਟੋਟਲ ਆਸਣ। ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈ ਲਾਂਗੇ, ਜਿੰਨੇ ਪੱਲੇ ਲਏ ਆ ਉੱਦਾਂ ਹੀ ਆਪਾਂ 31 ਇੰਚ ਲੰਬਾਈ ਲੈ ਲੈਣੀ ਆ। ਉਹ ਤੋਂ ਬਾਅਦ ਇੱਥੋਂ ਕਰੋਚ ਏਰੀਆ ਮੈਂ 2.5 ਇੰਚ ਲੈ ਰਹੀ ਹਾਂ। ਠੀਕ ਹੈ ਜੀ, ਮੈਂ ਪੱਲੇ 5.5 ਇੰਚ ਲਏ ਆ ਤੇ ਪੌਂਚਾ ਮੇਰਾ 6 ਇੰਚ ਤਿਆਰ ਹੈ ਤੇ ਅੱਧਾ ਇੰਚ ਉਹ 'ਚ ਐਡ ਹੋ ਜਾਏਗਾ ਤੇ 2 ਇੰਚ ਮੈਂ ਸੀਨ ਵਾਸਤੇ ਐਕਸਟਰਾ ਲੈ ਰਹੀ ਹਾਂ ਤੇ 2.5 ਇੰਚ ਟੋਟਲ ਲੈ ਲਾਂਗੀ ਇੱਥੋਂ ਕਰੋਚ ਏਰੀਆ। ਇੱਥੇ ਆਪਾਂ ਸਿੱਧੀ ਇੱਕ ਲਾਈਨ ਬਣਾ ਲਾਂਗੇ। ਤੇ ਮੈਂ 13 ਇੰਚ ਟੋਟਲ ਆਸਣ ਰੱਖਾਂਗੀ ਇਹਦਾ। ਤੇ ਪਹਿਲਾਂ ਮੈਂ 5 ਇੰਚ ਦੀ ਬੈਲਟ ਹੈ ਉਹ ਕੱਟ ਕਰਕੇ ਤੇ ਮੈਂ ਟੋਟਲ 10 ਇੰਚ ਤੋਂ ਲੈ ਰਹੀ ਹਾਂ। ਤੇ ਇੱਥੋਂ ਆਪਾਂ 10 ਇੰਚ ਲੈ ਲਾਂਗੇ, 5 ਇੰਚ ਕੱਢ ਕੇ ਬੈਲਟ ਦਾ। ਤੇ ਇੱਥੋਂ ਆਪਾਂ 10 ਇੰਚ ਤੇ ਕਰੋਚ ਏਰੀਆ ਤੋਂ ਰੱਖ ਕੇ ਇੱਥੋਂ ਆਪਾਂ 10 ਇੰਚ ਦੇ ਨਿਸ਼ਾਨੀ ਲਾ ਦਾਂਗੇ। ਠੀਕ ਹੈ ਜੀ, ਇੱਥੋਂ ਆਪਾਂ 10 ਇੰਚ ਲੈ ਲਾਂਗੇ ਆਸਣ। ਤੇ ਉਸ ਤੋਂ ਬਾਅਦ ਇੱਧਰੋਂ ਵੀ ਆਪਾਂ 10 ਇੰਚ ਆਸਣ ਲੈ ਕੇ ਕੱਪੜੇ ਨੂੰ ਬਰਾਬਰ ਕਰ ਲਾਂਗੇ ਤੇ 10 ਇੰਚ ਇੱਥੋਂ ਲੈ ਕੇ ਤੇ ਇੱਥੋਂ 2.5 ਇੰਚ ਲੈ ਲਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਕਰੋਚ ਏਰੀਆ 2.5 ਇੰਚ ਲੈ ਲਾਂਗੇ, ਇੱਥੋਂ ਸਿੱਧੀ ਲਾਈਨ ਬਣਾ ਲਾਂਗੇ। ਤੇ ਇਹਨੂੰ ਆਪਸ ਵਿੱਚ ਆਪਾਂ ਜਿਹੜਾ ਕਰੋਚ ਏਰੀਆ ਇਹਨਾਂ ਨੂੰ ਮਿਲਾ ਦਾਂਗੇ ਆਪਸ ਵਿੱਚ। ਇੱਥੇ ਇੱਕ ਸਿੱਧੀ ਲਾਈਨ ਬਣਾ ਦਾਂਗੇ। ਇਹ ਹੋ ਗਈ ਪੂਰੀ ਸਲਵਾਰ ਦੀ ਨਿਸ਼ਾਨੀ ਲਾਤੀ ਆ। ਤੇ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦੀ ਹਾਂ, ਧਿਆਨ ਨਾਲ ਸੁਣਿਓ। 5 ਇੰਚ ਦੀ ਮੇਰੀ 35 ਇੰਚ ਟੋਟਲ ਸਲਵਾਰ ਦੀ ਲੰਬਾਈ ਹੈ ਤੇ 5 ਇੰਚ ਦੀ ਆਪਾਂ ਬੈਲਟ ਪਾਵਾਂਗੇ, 5 ਇੰਚ ਲੈਸ ਕਰਕੇ 30 ਇੰਚ ਲਵਾਂਗੇ ਤੇ 1 ਇੰਚ ਮੈਂ ਐਕਸਟਰਾ ਲਵਾਂਗੀ ਮਾਰਜਨ ਵਾਸਤੇ, ਤੇ ਮੈਂ ਟੋਟਲ 31 ਇੰਚ ਦੀ ਸਲਵਾਰ ਲਈ ਆ। ਠੀਕ ਹੈ ਜੀ, ਇੱਥੋਂ ਆਪਾਂ 31 ਇੰਚ ਲੈ ਲਈ, ਇੱਥੋਂ ਆਪਾਂ 2.5 ਇੰਚ ਲਿਆ ਕਰੋਚ ਏਰੀਆ। ਠੀਕ ਹੈ ਜੀ, ਤੇ ਉਹ ਇੱਥੋਂ ਆਪਾਂ 10 ਇੰਚ ਆਸਣ ਲੈ ਲਿਆ ਤੇ ਫਿਰ ਇਹਦੇ ਓਪੋਜਿਟ ਦੂਜੀ ਸਾਈਡ 'ਤੇ ਵੀ ਆਪਾਂ 10 ਇੰਚ ਆਸਣ ਲੈਣਾ। ਇੱਥੇ ਮੈਂ 10 ਇੰਚ ਆਸਣ ਲਿਆ ਤੇ ਉਹ ਤੋਂ ਬਾਅਦ ਇੱਥੋਂ 2.5 ਇੰਚ ਕਰੋਚ ਏਰੀਆ ਲਿਆ, ਇਹਨੂੰ ਇਹਦੇ ਨਾਲ ਮਿਲਾ ਤਾ ਰੱਖ ਕੇ, ਇੰਚ ਟੇਪ ਰੱਖ ਕੇ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਕੱਟ ਕਰ ਦਾਂਗੇ। ਠੀਕ ਹੈ ਜੀ, ਆ ਇੱਕ ਪੀਸ ਆਪਾਂ ਚੁੱਕਾਂਗੇ, ਇਹਨੂੰ ਉਹਦੇ ਉੱਪਰ ਰੱਖ ਦਾਂਗੇ। ਦੋਨੋਂ ਪੀਸ ਅਲੱਗ-ਅਲੱਗ ਕਰਤੇ ਆ ਤੇ ਇਹਨੂੰ ਇਹਦੇ ਉੱਪਰ ਰੱਖ ਦਾਂਗੇ, ਕਿਸੇ ਦੇ ਵੀ ਉੱਪਰ ਰੱਖ ਸਕਦੇ ਹਾਂ ਆਪਾਂ। ਤੇ ਇਹਨੂੰ ਬਰਾਬਰ ਪੌਂਚੇ ਦੇ ਨਾਲ ਪੌਂਚਾ ਮਿਲਾ ਕੇ ਤੇ ਆਸਣ ਦੇ ਨਾਲ ਆਸਣ ਮਿਲਾ ਕੇ ਇਹਦੇ ਬਰਾਬਰ ਇਹ ਰੱਖ ਦਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ ਬਰਾਬਰ ਕਰ ਲਾਂਗੇ। ਉਸ ਤੋਂ ਬਾਅਦ ਇਹ ਨੁੱਕਰ ਆ ਆਸਣ ਤੋਂ, ਇੱਥੋਂ ਆਪਾਂ ਕੱਟ ਕਰ ਦਾਂਗੇ 1 ਇੰਚ ਦੀ, ਬਰਾਬਰ ਕਰ ਲਾਂਗੇ ਕੱਪੜਾ।
ਇੱਥੋਂ ਆਪਾਂ ਥੋੜੀ ਜਿਹੀ ਕਟਿੰਗ ਕਰਾਂਗੇ, ਇੱਕ ਅੱਧੇ ਇੰਚ ਦੀ ਬਰਾਬਰ ਕਰ ਦਾਂਗੇ।
ਇਹਨੂੰ ਸਿੱਧੀ ਕਰ ਲਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਐਕਸਟਰਾ ਕੱਪੜਾ ਉਤਾਰ ਦਾਂਗੇ ਆਪਾਂ।
ਇੱਥੋਂ ਐਕਸਟਰਾ ਕੱਪੜਾ ਉਤਾਰ ਦਾਂਗੇ ਸਾਰਾ।
ਉੱਪਰਲਾ ਕੱਪੜਾ ਬਰਾਬਰ ਕਰਕੇ ਜਿਹੜਾ ਐਕਸਟਰਾ ਕੱਪੜਾ ਬਚਿਆ ਉਹਨੂੰ ਆਪਾਂ ਉਤਾਰ ਦਾਂਗੇ।
ਓਕੇ, ਇਹ ਹੋ ਗਈ ਸਲਵਾਰ ਦੀ ਕਟਿੰਗ।
ਠੀਕ ਹੈ ਜੀ, ਇਹ ਹੋ ਗਈ ਸਲਵਾਰ ਦੀ ਕਟਿੰਗ,
ਬਾਅਦ ਚੋਂ ਹੀ ਪੱਲੇ ਤੇ
ਇਹ ਹੋ ਗਏ ਕੁੰਦੇ ਤੇ ਆਹ ਹੋ ਗਏ ਪੱਲੇ।
ਕੁੰਦੇ ਕੱਢੇ ਆ। ਆਹ ਦੇਖੋ, ਬਹੁਤ ਸੋਹਣੀ ਸਲਵਾਰ ਬਣ ਰਹੀ ਹੈ।
ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਨਾ ਤੇ ਕਮੈਂਟ 'ਚ ਵੀ ਦੱਸਣਾ।
ਉਸ ਤੋਂ ਬਾਅਦ ਆਪਾਂ ਬੈਲਟ ਕਟਿੰਗ ਕਰਾਂਗੇ।
ਉਹ ਤੋਂ ਬਾਅਦ ਇਹਦੀ ਰਹਿ ਗਈ ਬੈਲਟ, ਤੇ ਆਪਾਂ ਬੈਲਟ ਕਟਿੰਗ ਕਰਾਂਗੇ। ਤੇ ਮੈਂ ਸ਼ਰਟ ਤੋਂ ਸਾਈਡ ਤੋਂ ਪੀਸ ਬਚੇ ਹੀ ਤੇ ਉਹਦੀ ਆਪਾਂ ਬੈਲਟ 'ਚ ਜੋੜ ਪਾ ਲਾਂਗੇ ਤੇ ਥੋੜ੍ਹਾ ਪੀਸ ਇਹਦੇ 'ਚੋਂ ਬਚਿਆ ਤੇ ਆਪਾਂ ਬੈਲਟ ਤਿਆਰ ਕਰ ਲਾਂਗੇ।
ਸਾਈਡ ਤੋਂ ਸੂਟ ਦੇ ਕੱਪੜਾ ਬਚਿਆ ਸੀ।
ਆ ਸ਼ਰਟ ਤੋਂ ਪੀਸ ਬਚਿਆ ਸੀ, ਇਹਦੀ ਆਪਾਂ ਬੈਲਟ ਤਿਆਰ ਕਰਾਂਗੇ ਤੇ ਥੋੜਾ ਇਹ 'ਚ ਜੋੜ ਪਵੇਗਾ। ਠੀਕ ਹੈ ਜੀ, 25 ਇੰਚ ਇਹਦੀ ਬੈਲਟ ਤਿਆਰ ਹੈ ਤੇ ਆਪਾਂ 26 ਇੰਚ ਚੌੜਾਈ 'ਚ ਲੈਣੀ ਹੈ ਤੇ 5 ਇੰਚ ਬੈਲਟ ਤਿਆਰ ਹੈ ਤੇ 2 ਇੰਚ ਐਕਸਟਰਾ ਲਵਾਂਗੇ।
5 ਇੰਚ ਲੰਬਾਈ ਬੈਲਟ ਦੀ ਹੈ ਤੇ 2 ਇੰਚ ਐਕਸਟਰਾ ਲਵਾਂਗੇ।
ਲੰਬਾਈ 'ਚ 7 ਇੰਚ ਲਵਾਂਗੇ ਤੇ 7 ਇੰਚ ਬੈਲਟ ਲੈ ਕੇ ਇੱਥੋਂ 7 ਇੰਚ ਲਵਾਂਗੇ।
7 ਇੰਚ ਲੈ ਲਾਂਗੇ ਬੈਲਟ।
ਠੀਕ ਹੈ ਜੀ, ਬਾਕੀ ਆਪਾਂ ਕੱਟ ਕਰ ਦਾਂਗੇ। 7 ਇੰਚ ਲੈ ਲਾਂਗੇ ਪੂਰਾ ਚੌੜਾਈ ਲੰਬਾਈ 'ਚ।
ਠੀਕ ਹੈ ਜੀ, ਇਧਰੋਂ
ਠੀਕ ਹੈ ਜੀ, ਉਸ ਤੋਂ ਬਾਅਦ ਚੌੜਾਈ 'ਚ ਜੋੜ ਪਵੇਗਾ ਤੇ ਇਹ ਆਪਾਂ
25 ਇੰਚ ਬੈਲਟ ਹੈ ਤੇ ਥੋੜਾ ਜੋੜ ਪਾਵਾਂਗੇ ਆਪਾਂ।
26 ਇੰਚ ਤਿਆਰ ਰੱਖਾਂਗੇ ਚੌੜਾਈ 'ਚ ਬੈਲਟ, ਇਹ 'ਚ ਆਪਾਂ ਜੋੜ ਪਾਵਾਂਗੇ। ਤੇ ਇੱਦਾਂ ਹੀ ਦੋ ਪੀਸ ਜੋੜ ਕੇ ਤੇ ਆਪਾਂ ਜੋੜ ਪਾ ਦਾਂਗੇ।
26 ਇੰਚ ਬੈਲਟ ਲੈ ਲਾਂਗੇ।
ਠੀਕ ਹੈ ਜੀ, ਬਾਕੀ ਐਕਸਟਰਾ ਕੱਪੜਾ ਆਪਾਂ ਕੱਟ ਕਰ ਦਾਂਗੇ। ਤੇ ਦੂਜੀ ਸਾਈਡ ਤੋਂ ਵੀ ਲੰਬਾਈ 'ਚੋਂ ਵੀ ਆਪਾਂ ਜਿਹੜਾ ਵਾਧੂ ਕੱਪੜਾ ਉਹਨੂੰ ਆਪਾਂ ਕੱਟ ਕਰ ਦਾਂਗੇ। ਠੀਕ ਹੈ ਜੀ, ਇਹ ਹੋ ਗਈ ਬੈਲਟ, ਬੈਲਟ ਦੀ ਕਟਿੰਗ ਹੋ ਗਈ ਤੇ ਫੁੱਲ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਪਲੀਜ਼ ਲਾਈਕ ਜ਼ਰੂਰ ਕਰਨਾ ਤੇ ਕਮੈਂਟ 'ਚ ਵੀ ਤੁਹਾਨੂੰ ਦੱਸਣਾ।
ਠੀਕ ਹੈ ਜੀ, ਇਹ ਹੋ ਗਈ ਸਲਵਾਰ ਦੀ ਕਟਿੰਗ। ਜੇ ਤੁਹਾਨੂੰ ਵਧੀਆ ਲੱਗੀ ਤੇ ਲਾਈਕ, ਸ਼ੇਅਰ,
ਤੇ ਮਿਲਦੇ ਹਾਂ ਅਗਲੀ video ਲੈ ਕੇ
ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you for watching.
ਤੇ ਬਾਏ ਬਾਏ।